ਸਤਿ ਸ਼੍ਰੀ ਅਕਾਲ, NRI TV ਤੇ ਤੁਹਾਡਾ ਸਵਾਗਤ ਹੈ। ਖਬਰ ਪਾਕਿਸਤਾਨ ਦੇ ਕਬਜ਼ੇ ਵਾਲੇ ਕਸ਼ਮੀਰ ਨੂੰ ਲੈ ਕੇ ਅਹਿਮ ਸਾਹਮਣੇ ਆ ਰਹੀ ਹੈ ਕਿ ਪੀਓਕੇ ਦੇ ਵਿੱਚ ਪਾਕਿਸਤਾਨੀ ਸਰਕਾਰ ਵਿਰੁੱਧ ਲਗਾਤਾਰ ਹਿੰਸਕ ਪ੍ਰਦਰਸ਼ਨ ਹੋ ਰਹੇ ਨੇ ਤੇ ਪ੍ਰਦਰਸ਼ਨ ਤੀਜੇ ਦਿਨ ਦੇ ਵਿੱਚ ਵੀ ਜਿਹੜੇ ਸ਼ਾਮਲ ਹੋ ਚੁੱਕੇ ਨੇ। ਹਿੰਸਕ ਗਤੀਵਿਧੀ ਦੌਰਾਨ ਘੱਟੋ ਘੱਟ 12 ਨਾਗਰਿਕਾਂ ਦੀ ਮੌਤ ਹੋ ਚੁੱਕੀ ਹੈ, 200 ਤੋਂ ਵੱਧ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਚੁੱਕੇ ਨੇ। ਸੂਤਰਾਂ ਮੁਤਾਬਕ ਖਬਰ ਹੈ ਕਿ ਬਾਗ ਜ਼ਿਲ੍ਹੇ ਦੇ ਧੀਰਕੋਟ ਦੇ ਵਿੱਚ ਘੱਟੋ ਘੱਟ 4 ਲੋਕਾਂ ਦੀ ਮੌਤ ਹੋਈ ਹੈ, ਜਦੋਂ ਕਿ ਮੁਜ਼ੱਫਰਾਬਾਦ ਦੇ ਵਿੱਚ 2, ਮੀਰਪੁਰ ਦੇ ਵਿੱਚ ਹੋਰ 2 ਲੋਕ ਮਾਰੇ ਗਏ ਨੇ। ਕੁੱਲ ਮਿਲਾ ਕੇ 200 ਤੋਂ ਵੱਧ ਨਾਗਰਿਕ ਜ਼ਖਮੀ ਹੋਏ ਨੇ। ਝੜਪਾਂ ਦੇ ਵਿੱਚ 3 ਪੁਲਿਸ ਮੁਲਾਜ਼ਮਾਂ ਦੀ ਵੀ ਮੌਤ ਹੋਈ ਹੈ, ਜਦੋਂ ਕਿ ਘੱਟੋ ਘੱਟ 9 ਪੁਲਿਸ ਅਧਿਕਾਰੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਚੁੱਕੇ ਨੇ। ਤਾਂ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਹਾਲਾਤ ਇਸ ਵਕਤ ਜਿਹੜੇ ਪੀਓਕੇ ਦੇ ਵਿੱਚ, ਕਬਜ਼ੇ ਵਾਲੇ ਕਸ਼ਮੀਰ ਦੇ ਵਿੱਚ, ਜਿਸ ਨੂੰ ਮਕਬੂਜ਼ਾ ਕਸ਼ਮੀਰ ਵੀ ਕਹਿੰਦੇ ਨੇ, ਉਸ ਦੇ ਵਿੱਚ ਬੇਕਾਬੂ ਹੋ ਚੁੱਕੇ ਨੇ। ਹਾਲਾਤ ਬੇਕਾਬੂ ਹੋਣ ਤੋਂ ਬਾਅਦ ਪੂਰੇ ਖੇਤਰ ਦੇ ਵਿੱਚ ਇਸ ਵਕਤ ਮਾਹੌਲ ਤਣਾਅ ਦਾ ਬਣਿਆ ਹੋਇਆ। ਪਿਛਲੇ 72 ਘੰਟਿਆਂ ਤੋਂ ਸਾਂਝੀ ਅਵਾਮੀ ਐਕਸ਼ਨ ਕਮੇਟੀ ਜਾਣੀ ਕਿ JAC ਦੀ ਅਗਵਾਈ ਦੇ ਵਿੱਚ ਪੀਓਕੇ ਦੇ ਵਿੱਚ ਬੰਦ ਅਤੇ ਹੜਤਾਲ ਜਾਰੀ ਆ। ਬਾਜ਼ਾਰ, ਦੁਕਾਨਾਂ ਅਤੇ ਸਥਾਨਕ ਕਾਰੋਬਾਰ ਪੂਰੇ ਤਰੀਕੇ ਦੇ ਨਾਲ ਬੰਦ ਨੇ। ਆਵਾਜਾਈ ਸੇਵਾਵਾਂ ਰੁਕੀਆਂ ਹੋਈਆਂ ਨੇ। ਮੁਜ਼ੱਫਰਾਬਾਦ ਦੇ ਵੱਲ ਮਾਰਚ ਰੋਕਣ ਦੇ ਲਈ ਪੁਲਾਂ ਤੇ ਰੱਖੇ ਗਏ ਵੱਡੇ ਸ਼ਿਪਿੰਗ ਕੰਟੇਨਰਾਂ ਨੂੰ ਪ੍ਰਦਰਸ਼ਨਕਾਰੀਆਂ ਨੇ ਹਟਾ ਹਟਾ ਕੇ ਨਦੀ ਦੇ ਵਿੱਚ ਸੁੱਟ ਦਿੱਤਾ ਹੈ। ਵੀਡੀਓਜ਼ ਵਿੱਚ ਦਰਜਨਾਂ ਪ੍ਰਦਰਸ਼ਨਕਾਰੀਆਂ ਨੂੰ ਇਕੱਠੇ ਹੋ ਕੇ ਕੰਟੇਨਰ ਧੱਕਦੇ ਹੋਏ ਦੇਖਿਆ ਜਾ ਰਿਹਾ। ਤੇ ਇੱਕ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਸ ਤਰੀਕੇ ਤੁਸੀਂ ਦੇਖੋ ਕਿ ਬਹੁਤ ਸਾਰੇ ਹਜ਼ਾਰਾਂ ਪ੍ਰਦਰਸ਼ਨਕਾਰੀ ਇਕੱਠੇ ਹੋ ਕੇ ਇਹ ਕੰਟੇਨਰ ਪੁਲ ਦੇ ਉੱਪਰੋਂ ਜਿਹੜਾ ਨਦੀ ਦੇ ਵਿੱਚ ਸੁੱਟਦੇ ਆ ਰਹੇ ਨੇ। ਸੂਤਰਾਂ ਦੇ ਅਨੁਸਾਰ ਮੁਜ਼ੱਫਰਾਬਾਦ ਦੇ ਵਿੱਚ ਹੋਈਆਂ ਮੌਤਾਂ ਦੇ ਲਈ ਪਾਕਿਸਤਾਨ ਰੇਂਜਰਾਂ ਦੇ ਵੱਲੋਂ ਕੀਤੀ ਗਈ ਗੋਲੀਬਾਰੀ ਜ਼ਿੰਮੇਵਾਰ ਸੀ, ਜਦੋਂ ਕਿ ਹੋਰ ਥਾਵਾਂ ਦੇ ਉੱਪਰ ਪਾਕਿਸਤਾਨੀ ਫੌਜ ਅਤੇ ਸੁਰੱਖਿਆ ਬਲਾਂ ਵੱਲੋਂ ਭਾਰੀ ਗੋਲੀਬਾਰੀ ਕੀਤੀ ਗਈ। ਪ੍ਰਦਰਸ਼ਨਕਾਰੀਆਂ ਨੇ ਕੁੱਲ 38 ਮੰਗਾਂ ਰੱਖੀਆਂ ਨੇ, ਜਿਨ੍ਹਾਂ ਦੇ ਵਿੱਚੋਂ ਮੁੱਖ ਮੰਗ ਪੀਓਕੇ ਅਸੈਂਬਲੀ ਦੇ ਵਿੱਚ ਕਸ਼ਮੀਰੀ ਸ਼ਰਨਾਰਥੀਆਂ ਲਈ ਰਾਖਵੀਆਂ 12 ਸੀਟਾਂ ਨੂੰ ਖਤਮ ਕਰਨਾ ਹੈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਪ੍ਰਤੀਨਿਧੀ ਸ਼ਾਸਨ ਨੂੰ ਕਮਜ਼ੋਰ ਕਰਦਾ ਹੈ। JAAC ਦੇ ਨੇਤਾ ਸ਼ੌਕਤ ਨਵਾਜ਼ ਮੀਰ ਨੇ ਕਿਹਾ ਕਿ ਸਾਡੀ ਮੁਹਿੰਮ 70 ਸਾਲਾਂ ਤੋਂ ਸਾਡੇ ਲੋਕਾਂ ਦੇ ਬੁਨਿਆਦੀ ਅਧਿਕਾਰਾਂ ਤੋਂ ਇਨਕਾਰ ਖਿਲਾਫ ਹੈ, ਜਾਣੀ ਕਿ ਲੋਕਾਂ ਦੇ ਬੁਨਿਆਦੀ ਅਧਿਕਾਰਾਂ ਤੋਂ ਇਨਕਾਰ ਖਿਲਾਫ ਹੈ। ਜਾਂ ਤਾਂ ਅਧਿਕਾਰ ਦਿਓ, ਨਹੀਂ ਤਾਂ ਫਿਰ ਲੋਕਾਂ ਦੇ ਗੁੱਸੇ ਦਾ ਸਾਹਮਣਾ ਕਰੋ। ਇਹ ਸ਼ਬਦ ਨੇ ਜਿਹੜੇ ਇੱਥੋਂ ਦੇ ਇਸ ਤਰੀਕੇ ਦੇ JAAC ਦੇ ਨੇਤਾ ਨੇ ਜਿਹੜੇ ਸ਼ੌਕਤ ਨਵਾਜ਼ ਮੀਰ ਨੇ ਜਿਹੜੇ ਉਹਨਾਂ ਨੇ ਵਰਤੇ ਨੇ। ਉਹਨਾਂ ਕਿਹਾ ਕਿ ਅਧਿਕਾਰ ਦਿਓ, ਨਹੀਂ ਤਾਂ ਲੋਕਾਂ ਦੇ ਗੁੱਸੇ ਦਾ ਸਾਹਮਣਾ ਕਰਨਾ ਪਵੇਗਾ, ਸਾਹਮਣਾ ਕਰੋ। ਕੁਝ ਕਾਫਲੇ ਨਾਕੇਬੰਦੀ ਤੋੜ ਕੇ ਮੁਜ਼ੱਫਰਾਬਾਦ ਪਹੁੰਚੇ। ਸੋਸ਼ਲ ਮੀਡੀਆ ਦੇ ਉੱਪਰ ਵੱਡੀਆਂ ਭੀੜਾਂ ਦੀਆਂ ਵੀਡੀਓਜ਼ ਆਈਆਂ। ਮੀਰ ਨੇ ਚੇਤਾਵਨੀ ਇਹ ਵੀ ਦਿੱਤੀ ਕਿ ਹੜਤਾਲ ਯੋਜਨਾ ਏ ਸੀ, ਹੁਣ ਯੋਜਨਾ ਡੀ ਵੀ ਤਿਆਰ ਆ, ਜੋ ਕਿ ਹੋਰ ਵੀ ਖਤਰਨਾਕ ਹੋਵੇਗੀ। ਜਾਣੀ ਕਿ JAC ਨੇ ਮਾਰੇ ਗਏ ਨਾਗਰਿਕਾਂ ਦੇ ਪਰਿਵਾਰਾਂ ਨੂੰ ਵਿੱਤੀ ਮੁਆਵਜ਼ੇ ਅਤੇ ਸਰਕਾਰੀ ਦੇਣ ਦੀ ਨੌਕਰੀ ਦੇਣ ਦੀ ਮੰਗ ਕੀਤੀ ਹੈ। ਉਹ ਚਾਹੁੰਦੇ ਨੇ ਕਿ ਮੁਆਵਜ਼ਾ ਪੁਲਿਸ ਅਧਿਕਾਰੀਆਂ ਦੇ ਪਰਿਵਾਰਾਂ ਨੂੰ ਦਿੱਤੇ ਗਏ ਮੁਆਵਜ਼ੇ ਦੇ ਬਰਾਬਰ ਹੋਵੇ। ਨਾਲ ਹੀ ਪ੍ਰਦਰਸ਼ਨਕਾਰੀਆਂ ਦੀ ਰਿਹਾਈ ਦੀ ਵੀ ਉਹਨਾਂ ਦੇ ਵੱਲੋਂ ਮੰਗ ਆ ਜਿਹੜੀ ਸ਼ਾਮਲ ਕਰ ਦਿੱਤੀ ਗਿਆ। Friends of Joint Awami Action Committee ਨੇ ਪਾਕਿਸਤਾਨ ਹਾਈ ਕਮਿਸ਼ਨ ਲੰਡਨ ਦੇ ਬਾਹਰ ਵੀਰਵਾਰ ਨੂੰ ਵੱਡੇ ਪ੍ਰਦਰਸ਼ਨ ਕਰਨ ਦੀ ਘੋਸ਼ਣਾ ਕੀਤੀ ਹੈ। ਇਸਲਾਮਾਬਾਦ ਨੇ ਹਾਲਾਤ ਨੂੰ ਕਾਬੂ ਦੇ ਵਿੱਚ ਕਰਨ ਦੇ ਲਈ ਵੱਡੀ ਤਾਕਤ ਵਰਤੀ ਹੈ, ਪਰ ਹਾਲਾਤ ਫਿਲਹਾਲ ਬੇਕਾਬੂ ਨੇ। ਪਾਕਿਸਤਾਨ ਸਰਕਾਰ ਨੇ ਇਸ ਇਲਾਕੇ ਦੇ ਵਿੱਚ ਇੰਟਰਨੈਟ ਪਹੁੰਚ ਵੀ ਪੂਰੇ ਤਰੀਕੇ ਨਾਲ ਬੰਦ ਕਰ ਦਿੱਤੀ ਹੈ। ਲੋਕਾਂ ਦੇ ਵਿੱਚ ਇਸ ਕਾਰਨ ਗੁੱਸਾ ਹੋਰ ਵੀ ਵੱਧ ਚੁੱਕਿਆ। ਖੈਬਰ ਪਖਤੂਨਖਵਾ ਦੇ ਵਿੱਚ ਵੱਧ ਰਹੇ ਅੱਤਵਾਦੀ ਹਮਲੇ ਪਹਿਲਾਂ ਹੀ ਲੋਕਾਂ ਦੇ ਵਿੱਚ ਗੁੱਸੇ ਦਾ ਕਾਰਨ ਨੇ। ਸੂਤਰਾਂ ਹਵਾਲੇ ਦਾ ਇਹ ਵੀ ਕਹਿਣਾ ਕਿ ਭਾਰਤ ਦੇ ਆਪਰੇਸ਼ਨ ਸਿੰਦੂਰ ਤੋਂ ਬਾਅਦ ਜੈਸ਼ ਏ ਮੁਹੰਮਦ ਵਰਗੇ ਪਾਬੰਦੀਸ਼ੁਦਾ ਗਰੁੱਪ ਇੱਥੇ ਨਵੇਂ ਅੱਡੇ ਸਥਾਪਿਤ ਕਰ ਗਏ ਨੇ ਤੇ ਜਿਸ ਕਰਕੇ ਲੋਕਾਂ ਦੇ ਵਿੱਚ ਹਿੰਸਾ ਵੱਡੇ ਪੱਧਰ ਤੇ ਵੱਧ ਚੁੱਕੀ ਹੈ। ਤਾਂ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਹਾਲਾਤ ਇਸ ਵਕਤ ਕਬਜ਼ੇ ਵਾਲੇ ਕਸ਼ਮੀਰ, ਜਿਸ ਨੂੰ ਪੀਓਕੇ ਮਕਬੂਜ਼ਾ ਕਸ਼ਮੀਰ ਕਹਿੰਦੇ ਨੇ, ਉੱਥੇ ਬਣੇ ਹੋਏ ਨੇ। ਲਗਾਤਾਰ ਹਿੰਸਾ ਹੋ ਰਹੀ ਹੈ। ਤਾਂ ਹਰ ਖਾਸ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪੀਓਕੇ ਦੇ ਕਿਸ ਤਰੀਕੇ ਹਾਲਾਤ ਨੇ, ਪਾਕਿਸਤਾਨ ਦੇ ਵੱਲੋਂ ਕਿਸ ਤਰੀਕੇ ਦਾ ਐਕਸ਼ਨ ਕੀਤਾ ਜਾ ਰਿਹਾ ਜਾਂ ਫਿਰ ਉੱਥੋਂ ਦੇ ਸਥਾਨਕ ਲੋਕਾਂ ਦੁਆਰਾ ਕਿਸ ਤਰੀਕੇ ਦੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਅੱਜ ਦੀ ਇਸ ਰਿਪੋਰਟ ਦੇ ਵਿੱਚ ਇੰਨਾ ਹੀ।